ਸੋ ਮੇਰੀ ਜਿੰਦ ਜਾਨ ਇਹੀ ਸੀਗੀ, ਮੇਰਾ ਰੂਹ ਇੱਥੇ ਵਸਦੀ ਸੀ। ਲੱਗਦਾ ਕਿ ਮੇਰੀ ਕਿਸੇ ਨਾਲ ਕੋਈ ਰੰਜਿਸ਼ ਜਾਂ ਮੇਰੀ ਕਿਸੇ ਨਾਲ ਕੋਈ ਲੜਾਈ ਜਾਂ ਮੇਰਾ ਕਿਸੇ ਨਾਲ ਕੋਈ ਵਿਰੋਧ ਆ। ਜੇ ਕੋਈ ਇਹ ਕਰੂਗਾ ਵੀ ਤਾਂ ਮੈਂ ਦੋਵੇਂ ਹੱਥ ਜੋੜ ਕੇ ਉਹਦੇ ਨਾਲ ਵੀ ਜਾ ਕੇ ਗੱਲ ਕਰੂੰਗਾ। ਗੁਰੂ ਮਹਾਰਾਜ ਦੀ ਇੰਨੀ ਕਿਰਪਾ ਤੁਹਾਡੇ ਛੋਟੇ ਭਰਾ ਤੇ, ਜੇ ਕੋਠੀ ਤੇ ਝੰਡਾ ਵੀ ਲਾਉਣੇ ਆ ਤਾਂ ਪੂਰੇ ਪੰਜਾਬ 'ਚ ਜਿਹੜਾ ਇੱਕ ਮੈਸੇਜ ਆਉਂਦਾ, ਕਿਉਂਕਿ ਗੁਰੂ ਮਹਾਰਾਜ ਦੀ ਰਜ਼ਾ ਜੋ ਤੁਹਾਡੇ ਜੀਵਨ 'ਚ ਲਿਖਿਆ ਹੁੰਦਾ ਉਹ ਹੋ ਕੇ ਰਹਿੰਦਾ। ਸੋ ਇੱਕ ਜਿਹੜੀ ਉਹ ਇੱਕ ਦੌਰ ਸੀਗਾ, ਨਿਕਲ ਗਿਆ ਤੇ ਹੁਣ ਗੁਰੂ ਮਹਾਰਾਜ ਭਲੀ ਕਰਨ ਤੇ ਅਸੀਂ ਵਧੀਆ ਤਰੀਕੇ ਨਾਲ ਆ ਜਿਹੜਾ ਆਪਦੇ ਹਲਕੇ ਨੂੰ ਰਿਪਰੈਜ਼ੈਂਟ ਕਰ ਸਕੀਏ, ਪੂਰੇ ਪੰਜਾਬ ਨੂੰ ਰਿਪਰੈਜ਼ੈਂਟ ਕਰ ਸਕੀਏ। ਕਿਉਂਕਿ ਕੱਲ੍ਹ ਦਾ ਤੁਸੀਂ ਨੇ ਦੇਖਿਆ ਹੋਣਾ, ਮੈਨੂੰ ਲੱਗਦਾ ਵੀ ਸੋਸ਼ਲ ਮੀਡੀਆ ਤੇ ਜਾਂ ਜਿਸ ਦਿਨ ਵੀ ਗੁਰੂ ਮਹਾਰਾਜ ਦੀ ਇੰਨੀ ਕਿਰਪਾ ਤੁਹਾਡੇ ਛੋਟੇ ਭਰਾ ਤੇ, ਜੇ ਕੋਠੀ ਤੇ ਝੰਡਾ ਵੀ ਲਾਉਣੇ ਆ ਤਾਂ ਪੂਰੇ ਪੰਜਾਬ 'ਚ ਜਿਹੜਾ ਇੱਕ ਮੈਸੇਜ ਆਉਂਦਾ। ਕੋਈ ਨਾਰਾਜ਼ਗੀ, ਮੇਰਾ ਪਰਿਵਾਰ ਆ ਤੇ ਬਿਲਕੁਲ ਪਰਿਵਾਰ 'ਚ ਦੇਖੋ ਕਈ ਵਾਰ ਆਪਾਂ ਜਿਵੇਂ ਘਰੇ ਵੀ ਆਪਾਂ ਹੁੰਦੇ ਹਾਂ ਤਾਂ ਇੱਕ ਦੂਸਰੇ ਦੀ ਰਾਏ ਨਹੀਂ ਮਿਲਦੀ ਹੁੰਦੀ ਕਈ ਵਾਰ। ਸੋ ਉਹ ਚੀਜ਼ਾਂ ਹੈਗੀਆਂ ਨੇ ਤੇ ਬਿਲਕੁਲ ਮੇਰਾ ਪਰਿਵਾਰ ਆ ਤੇ ਹਰ ਇੱਕ ਬੰਦੇ ਨੂੰ ਮੈਂ ਆਪਦੇ ਨਾਲ ਤੋਰਨਾ, ਸਾਰੇ ਛੋਟੇ ਭਰਾ ਨੇ ਤੇ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਅਸੀਂ ਇਕੱਠੇ ਹੋ ਕੇ ਜਿਹੜਾ ਵਧੀਆ ਤਰੀਕੇ ਨਾਲ ਆ ਆਪਦੇ ਲੋਕਾਂ ਦੀ, ਆਪਦੀ ਪਾਰਟੀ ਦੀ ਵਿਚਾਰਧਾਰਾ ਜਿਹੜਾ ਲੋਕਾਂ 'ਚ ਲੈ ਕੇ ਜਾਵਾਂਗੇ। ਐਕਚੁਅਲੀ ਨਾ ਪੋਲੀਟੀਕਲ ਲਾਈਨ ਦੇ ਵਿੱਚ ਕੋਈ ਵੀ ਵਾਅਦਾ ਜਾਂ ਕੋਈ ਇਹੋ ਜਿਹੀ ਗੱਲ ਮੈਨੂੰ ਲੱਗਦਾ ਵੀ ਕੋਈ ਮਾਇਨੇ ਨਹੀਂ ਰੱਖਦੀ। ਹਰ ਇੱਕ ਪਾਰਟੀ ਨੂੰ ਇੱਕ ਚੰਗੇ ਲੀਡਰ ਦੀ ਜ਼ਰੂਰਤ ਆ ਤੇ ਹਰ ਇੱਕ ਚੰਗੇ ਲੀਡਰ ਨੂੰ ਇੱਕ ਚੰਗੀ ਪਾਰਟੀ ਦੀ ਜ਼ਰੂਰਤ ਹੁੰਦੀ ਆ। ਜੇ ਆਪਾਂ ਵੈਸੇ ਸੁਭਾਵਿਕ ਜਿਹੀ ਗੱਲ ਕਰ ਲਈਏ, ਨਹੀਂ ਉਹ ਮੇਰੇ ਸਤਿਕਾਰਯੋਗ ਨੇ, ਵੱਡੇ ਨੇ। ਆਪਾਂ ਪਰਿਵਾਰ 'ਚ ਕੋਈ ਜੇ ਆਪਾਂ ਕਿਸੇ ਬੱਚੇ ਨੂੰ ਘੂਰ ਵੀ ਦਿੰਦੇ ਹਾਂ ਤਾਂ ਇਹ 'ਚ ਕਿਹੜੀ ਗੱਲ ਆ, ਆਪਾਂ ਨੂੰ ਉਹਨਾਂ ਦੀ ਘੂਰ ਮੰਨਣੀ ਪੈਂਦੀ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਨੰਬਰ ਸੈਕਿੰਡ, ਜਿਹੜਾ ਤੁਸੀਂ ਨੇ ਪੁੱਛਿਆ ਆਮ ਆਦਮੀ ਵਾਲਾ, ਉਹ ਇੱਕ ਮੇਰਾ ਗੁੱਸੇ 'ਚ ਲਿਆ ਹੋਇਆ ਇੱਕ ਫੈਸਲਾ ਸੀਗਾ ਤੇ ਉਹ ਤੋਂ ਬਾਅਦ ਤੁਸੀਂ ਨੇ ਮੈਨੂੰ ਕਦੇ ਦੇਖਿਆ ਨਹੀਂ ਹੋਣਾ, ਕਦੇ ਵੀ ਘਰ ਤੋਂ ਬਾਹਰ ਹੀ ਨਹੀਂ ਸੀ ਮੈਂ, ਠੀਕ ਹੈ ਨਾ। ਸੋ ਮੇਰੀ ਜਿੰਦ ਜਾਨ ਇਹੀ ਸੀਗੀ, ਮੇਰਾ ਰੂਹ ਇੱਥੇ ਵਸਦੀ ਸੀ, ਕਿਉਂਕਿ ਯੂਨੀਵਰਸਿਟੀ ਤੋਂ ਨਿਕਲ ਕੇ ਮੈਂ ਕੰਮ ਹੀ ਇੱਥੇ ਕਰਿਆ ਸੀਗਾ। ਹਰ ਇੱਕ ਨਾਲ ਜ਼ਰੂਰ ਆਪਦੇ ਛੋਟੇ ਭਰਾ ਤੋਂ ਹਰ ਇੱਕ ਨੂੰ ਗਿਲਾ ਗੁੱਸਾ ਹੁੰਦਾ, ਕਿਉਂਕਿ ਮੈਂ ਉਦੋਂ ਇੱਕ ਥੋੜ੍ਹਾ ਜਿਹਾ ਗੁੱਸੇ 'ਚ ਸਟੈਪ ਲਿਆ ਸੀ। ਪਰ ਮੈਨੂੰ ਨਹੀਂ ਲੱਗਦਾ ਕਿ ਮੇਰੀ ਕਿਸੇ ਨਾਲ ਕੋਈ ਰੰਜਿਸ਼ ਜਾਂ ਮੇਰੀ ਕਿਸੇ ਨਾਲ ਕੋਈ ਲੜਾਈ ਜਾਂ ਮੇਰਾ ਕਿਸੇ ਨਾਲ ਕੋਈ ਵਿਰੋਧ ਆ। ਜੇ ਕੋਈ ਇਹ ਕਰੂਗਾ ਵੀ ਤਾਂ ਮੈਂ ਦੋਵੇਂ ਹੱਥ ਜੋੜ ਕੇ ਉਹਦੇ ਨਾਲ ਵੀ ਜਾ ਕੇ ਗੱਲ ਕਰੂੰਗਾ।
ਚਰਚਾਵਾਂ ਨੇ ਜੀ ਵੀ ਜਿਹੜੇ ਵਾਪਸੀ ਕਰ ਰਹੇ ਨੇ।
ਤੁਸੀਂ ਕੋਈ ਇਹਦਾ ਚਿੱਠੀ ਪੱਤਰ ਦੇਖਿਆ? ਉਹ ਕਈ ਵਾਰ ਨਾ ਗੱਲ ਉਹ ਵਿਚਾਰੀ ਕੁੜੀ ਦੀ, ਉਹ ਭੈਣ ਆ ਸਾਡੀ, ਉਹ ਗੱਲ ਉਹਦੇ ਨਾਲ ਕੋਈ ਹੋਰ ਹੋ ਰਹੀ ਸੀ, ਉਹਨੂੰ ਉਹਨੇ ਨਾਲ ਕੋਰਿਲੇਟ ਕਰਕੇ ਉਹ ਤੋਂ ਬਾਅਦ ਜੇ ਤੁਸੀਂ ਉਹਨਾਂ ਦੀ ਅਗਲੀ ਇੰਟਰਵਿਊ ਸੁਣੋਗੇ ਤਾਂ ਉਹਨਾਂ ਨੇ ਕਿਹਾ ਵੀ ਹੈ ਵੀ ਮੈਂ ਮੀਡੀਆ ਦਾ ਬੜਾ ਹੈਰਾਨ ਆ ਵੀ ਮੇਰੀ ਗੱਲ ਨੂੰ ਕਿਹੜੇ ਪਾਸੇ ਨੂੰ ਲੈ ਗਏ, ਯਾਨੀ ਕਿ ਉਹ ਕਿਉਂਕਿ ਉਦੋਂ ਮੁੱਦਾ ਬਣਿਆ ਹੋਇਆ ਸੀ ਨਾ ਦਲਵੀਰ ਸਿੰਘ ਗੋਲਡੀ ਦੀ ਜੁਆਇਨਿੰਗ ਦਾ, ਤਾਂ ਉਹਨੂੰ ਉਹਦੇ ਨਾਲ ਜੋੜ ਕੇ ਤਾਂ ਉਹਨਾਂ ਨਾਲ ਤੁਸੀਂ ਹੁਣ ਵੀ ਆਪਾਂ ਲਾਈਵ ਉਹਨਾਂ ਨਾਲ ਤੁਸੀਂ ਟੈਲੀਫੋਨ ਕਰਕੇ ਪੁੱਛੋਗੇ ਤਾਂ ਤੁਹਾਨੂੰ ਸਾਰਾ ਕੁਝ, ਕੋਈ ਇਹੋ ਜਿਹੀ ਗੱਲ ਨਹੀਂ, ਨਾ ਇਹੋ ਜਿਹੀ ਚੀਜ਼ ਹੁੰਦੀ ਹੈ। ਸਿਰਫ ਇੱਕ ਚਲੋ ਵਧੀਆ 2-4 ਦਿਨ ਸਾਰਿਆਂ ਦਾ ਖੁਸ਼ੀ ਮਿਲੀ, ਸਾਰਿਆਂ ਨੂੰ ਟਾਈਮ ਪਾਸ ਹੋ ਗਿਆ।